ਸਤਿ ਸ਼੍ਰੀ ਅਕਾਲ ਜੀ, ਤੁਸੀਂ ਅ, ਨਰਿੰਦਰ ਸਿੰਘ ਗੱਲ ਕਰ ਰਹੇ ਹੋ ਜੀ, ਅ, ਪ੍ਰਧਾਨ ਗੁਰੂ ਘਰ ਦੇ ਜੀ?
ਪ੍ਰਧਾਨ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ poonch ਜੀ, ਬਿਲਕੁਲ।
ਜੀ ਨਰਿੰਦਰ ਜੀ, ਤੁਸੀਂ ਤੁਸੀਂ ਇਹ ਲੋਕੇਸ਼ਨ ਦੱਸੋਗੇ ਕਿ ਇਹ ਲੋਕੇਸ਼ਨ ਕਿੱਥੇ ਕੁ ਪੈਂਦੀ ਹੈ ਇੰਟਰਨੈਸ਼ਨਲ ਬਾਰਡਰ ਤੋਂ, ਅ, ਕਿਸ ਪਾਸੇ ਨੂੰ, ਥੋੜਾ ਜਿਹਾ ਜੇ ਸਮਝਾ ਸਕਦੇ ਹੋ?
ਜੀ। ਇਹ ਸਿਟੀ ਜਿਹੜਾ ਨਾ, ਇਸਦੇ ਸਿਟੀ ਜਿੱਥੇ ਸ਼ੈਲਿੰਗ ਹੋਈ ਹੈ, ਇਸ ਤੋਂ ਬਾਰਡਰ ਜਿਹੜਾ ਹੈ ਤਕਰੀਬਨ ਢਾਈ ਦੋ ਢਾਈ ਕਿਲੋਮੀਟਰ, ਤਿੰਨ ਕਿਲੋਮੀਟਰ ਦੇ ਅੰਦਰ ਅੰਦਰ ਹੀ ਹੈ ਸਾਰਾ।
ਜੀ।
ਤੇ ਬੜੀ ਹੈਵੀ ਕ੍ਰਾਸ ਬਾਰਡਰ ਸ਼ੈਲਿੰਗ ਹੋਈ ਹੈ ਬਹੁਤ ਜ਼ਿਆਦਾ, ਔਰ ਬਹੁਤ ਜ਼ਿਆਦਾ ਨੁਕਸਾਨ ਹੋਇਆ poonch ਦੇ ਅੰਦਰ। ਤੇ
ਅੱਛਾ, ਇਹ ਸ਼ੈਲਿੰਗ ਇਹ ਅ, ਕੋਈ ਏਅਰ ਸਟ੍ਰਾਈਕ ਸੀ ਜਾਂ ਉਸ ਪਾਸਿਓਂ ਮਿਜ਼ਾਈਲ?
ਨਹੀਂ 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 ਨਹੀਂ, ਏਅਰ ਸਟ੍ਰਾਈਕ ਨਹੀਂ ਹੈ, ਮੋਟਾਰ ਮੋਟਾਰ ਵਗੈਰਾ ਲੱਗਦਾ ਹੈ ਜ਼ਿਆਦਾ।
ਮੋਟਾਰ ਜੀ ਜੀ, ਮੋਟਾਰ ਹਮਲਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਹਾਂ।
ਓਕੇ, ਅੱਛਾ, ਐਗਜ਼ੈਕਟ ਕਿਹੜੀਆਂ ਕਿਹੜੀਆਂ ਥਾਵਾਂ ਨੂੰ ਨਿਸ਼ਾਨਾ ਬਣਾਇਆ ਗਿਆ ਜਾਂ ਤੁਹਾਨੂੰ ਲੱਗਦਾ ਕਿ ਅ, ਜੀ
ਤੇ ਦੇਖੋ, ਨਹੀਂ ਨਹੀਂ, as as a whole Poonch city ਨੂੰ ਨਿਸ਼ਾਨਾ ਬਣਾਇਆ ਗਿਆ, ਆਮ ਪਬਲਿਕ ਨੂੰ ਨਿਸ਼ਾਨਾ ਬਣਾਇਆ ਗਿਆ।
ਜੀ
ਕੋਈ ਪਾਰਟਿਕੂਲਰ ਉਹਨਾਂ ਦੀ ਲੋਕੇਸ਼ਨ ਨਹੀਂ ਨਜ਼ਰ ਆਈ। ਉਹਨਾਂ ਨੇ ਸਿਟੀ ਦਾ ਕੋਈ ਏਰੀਆ ਨਹੀਂ ਛੱਡਿਆ ਜਿੱਥੇ ਕਿ ਉਹਨਾਂ ਨੇ ਸ਼ੈਲਿੰਗ ਨਾ ਕੀਤੀ ਹੋਵੇ।
ਜੀ
ਲੇਕਿਨ ਇਹ ਹੈ ਕਿ ਜਿਹੜੇ ਕੈਜੁਅਲਟੀਜ਼ ਹੋਈਆਂ, ਲਗਭਗ ਬਾਰਾਂ ਕੈਜੁਅਲਟੀਜ਼ poonch ਦੇ ਅੰਦਰ ਹੋ ਗਈਆਂ, ਜਿਨ੍ਹਾਂ ਵਿੱਚੋਂ ਪੰਜ ਜਿਹੜੇ ਨੇ ਉਹ ਸਰਦਾਰ ਕਮਿਊਨਿਟੀ ਦੇ ਤੇ ਬਾਕੀ ਮੁਹੰਮਦਨ ਕਮਿਊਨਿਟੀ ਦੇ।
ਜੀ।
ਮੰਦਰ, ਮਸਜਿਦ, ਗੁਰਦੁਆਰੇ ਸਾਰਿਆਂ ਪਰ ਹੋਈ ਹੈ।
ਅ, ਠੀਕ ਹੈ। ਅੱਛਾ, ਇਹ ਇਹ ਗੁਰੂ ਘਰ ਅ, ਤੇ ਜਿਹੜਾ ਹਮਲਾ ਹੋਇਆ ਉਹ ਜਾਣੀ ਉਹਨਾਂ ਦੇ ਵੱਲੋਂ ਰੈਂਡਮ ਤਰੀਕੇ ਨਾਲ ਹਮਲਾ ਕੀਤਾ ਗਿਆ ਔਰ
ਨਹੀਂ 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 ਨਹੀਂ, ਐਸਾ ਕੋਈ ਨਹੀਂ ਹੈ। ਜਨਰਲ ਇੱਕ ਸ਼ੈਲਿੰਗ ਹੋ ਰਹੀ ਸੀ ਔਰ ਸ਼ੈਲਿੰਗ ਦੇ ਵਿੱਚ ਇੱਕ ਮੋਟਾਰ ਜਿਹੜਾ ਹੈ ਉਹ ਇੱਕ ਬਿਲਕੁਲ ਗੁਰਦੁਆਰੇ ਦੇ ਸਾਈਡ ਉੱਪਰ ਆ ਕੇ ਬਿਲਕੁਲ ਕਾਰਨਰ ਵਿੱਚ ਇੱਕ ਸਲੈਬ ਸੀ, ਉਸ ਦੇ ਉੱਪਰ ਆ ਕੇ ਵੱਜਿਆ ਤੇ ਅੰਦਰ ਕੋਈ ਗੁਰਦੁਆਰੇ ਦੇ ਕੋਈ ਨੁਕਸਾਨ ਨਹੀਂ ਹੋਇਆ।
ਜੀ।
ਤੇ ਇਹ ਜ਼ਰੂਰ ਹੋਇਆ ਕਿ ਜਿੱਥੇ ਉਸੇ ਵਾਈਬ੍ਰੇਸ਼ਨ ਨਾਲ, ਉਸ ਦੀ ਸਾਊਂਡ ਨਾਲ, ਧਮਾਕੇ ਨਾਲ ਸ਼ੀਸ਼ੇ ਵਗੈਰਾ ਟੁੱਟ ਗਏ ਗੁਰਦੁਆਰੇ ਦੇ ਔਰ ਇੱਕ ਦਰਵਾਜ਼ਾ ਜਿਹੜਾ ਸੀ ਲੱਕੜ ਦਾ ਉਹ ਟੁੱਟਿਆ ਤੇ ਅੰਦਰ ਕੋਈ ਕਿਸੇ ਕਿਸਮ ਦਾ ਨੁਕਸਾਨ, ਕੋਈ ਇੰਜਰਡ ਨਹੀਂ ਹੋਇਆ, ਕੋਈ ਪਰੇਸ਼ਾਨੀ ਨਹੀਂ। ਔਰ ਮਹਾਰਾਜ ਦਾ ਸਰੂਪ ਜਿਹੜਾ ਸੀ ਬਿਲਕੁਲ ਇੰਟੈਕਟ ਸੀ, ਉਸ ਨੂੰ ਅਸੀਂ ਮਤਲਬ ਸੁਖਾਸਨ ਕਰਕੇ ਤੇ ਸੇਫ ਉਹਨਾਂ ਸੁਖਾਸਨ ਸਥਾਨ ਤੇ ਪਹੁੰਚਾ ਦਿੱਤਾ ਗਿਆ।
ਓਕੇ, ਉਸ ਵੇਲੇ ਗੁਰੂ ਘਰ ਦੇ ਵਿੱਚ ਅ, ਕਿੰਨੀ ਸੰਗਤ ਹੋ ਹੋਏਗੀ ਜਾਂ ਜਾਂ ਉੱਥੇ ਸੇਵਾਦਾਰ ਸੀ?
ਨਹੀਂ, ਉਸ ਕੋਈ ਕੋਈ ਸੰਗਤ ਕੋਈ ਸੰਗਤ ਨਹੀਂ। ਮੈਂ ਖੁਦ ਉਸੇ ਗੁਰਦੁਆਰੇ ਵਿੱਚ ਮੌਜੂਦ ਸਾਂ। ਸਵੇਰੇ ਸੱਤ ਵਜੇ ਤਕਰੀਬਨ ਸਮਾਪਤੀ ਹੋ ਗਈ ਸੀ ਔਰ ਸਮਾਪਤੀ ਤੋਂ ਬਾਅਦ ਅਸੀਂ ਗੁਰਦੁਆਰੇ ਚੋਂ ਨਿਕਲ ਕੇ ਵਾਪਸ ਆ ਗਏ ਹਾਂ ਤੇ ਉਸ ਤੋਂ ਬਾਅਦ ਇਹ ਤਕਰੀਬਨ ਪੌਣੇ ਅੱਠ ਅੱਠ ਵਜੇ ਨਾਲ ਹੋਇਆ।
ਜੀ।
ਉਸ ਵੇਲੇ ਕੋਈ ਸੰਗਤ ਨਹੀਂ ਸੀ ਗੁਰਦੁਆਰੇ ਦੇ ਅੰਦਰ, ਕੋਈ ਨਹੀਂ ਸੀ, ਬੰਦ ਸੀ ਗੁਰਦੁਆਰਾ।
ਓਕੇ, ਕਈ ਕੁਝ ਚਰਚਾਵਾਂ ਚੱਲਦੀਆਂ ਨੇ ਅ, ਮ- ਜਿਹੜੇ ਅ, ਇੱਕ ਅ, ਰਾਗੀ ਸਿੰਘ ਦੀ ਮੌਤ ਹੋਈ ਹੈ ਜੀ ਇਸ ਦੇ ਵਿੱਚ, ਕੀ ਉਹ ਆਪਣੇ ਘਰ ਦੇ ਅੰਦਰ ਸੀ ਉਸ ਵੇਲੇ?
ਬਿਲਕੁਲ ਬਿਲਕੁਲ ਬਿਲਕੁਲ, ਉਹ ਘਰ ਦੇ ਅੰਦਰ ਸੀ ਆਪਣੇ। ਉਹ ਤੇ ਮਤਲਬ ਜਿੱਥੇ ਉਹਦੇ ਥੱਲੇ ਦੁਕਾਨ ਹੈ, ਉੱਪਰ ਮਕਾਨ ਹੈ, ਉਹ ਦੁਕਾਨ ਦੇ ਵਿੱਚ ਗਿਆ ਕੁਝ ਸਮਾਨ ਵਗੈਰਾ ਦੇਖਣ ਵਾਸਤੇ ਤੇ ਬਸ ਉਸ ਵੇਲੇ ਸ਼ੈਲਿੰਗ ਹੋਈ ਔਰ ਉਸ ਜਿਹੜਾ ਸ਼ਟਰ ਸੀ ਬੰਦ ਸੀ ਦੁਕਾਨ ਦਾ, ਸ਼ਟਰ ਕੱਟ ਕੇ ਤੇ ਸਪਲਿੰਟਰ ਅੰਦਰ ਵੱਜਿਆ ਔਰ ਉਸ ਦੇ ਨਾਲ ਡੈਥ ਹੋ ਗਈ।
ਓਕੇ, ਇਹ ਇਹ ਏਰੀਏ ਦੇ ਵਿੱਚ ਸਮਝਾ ਸਕਦੇ ਹੋ ਕਿ ਅ, ਅ, ਸਿੱਖ ਕਮਿਊਨਿਟੀ ਦੀ ਰਿਹਾਇਸ਼ ਕਿੰਨੀ ਕੁ ਹੈ ਔਰ ਅ, ਕਿਸ ਤਰ੍ਹਾਂ ਦਾ ਏਰੀਆ ਇਹ?
ਲਗਭਗ ਪੱਚੀ ਤੋਂ ਤੀਹ, ਪੱਚੀ ਤੋਂ ਤੀਹ, ਪੱਚੀ ਤੋਂ ਤੀਹ ਹਜ਼ਾਰ ਦੇ ਲਗਭਗ ਹੈ, ਠੀਕ ਹੈ।
ਜੇ ਜੇ ਲੋਕ ਜੀ।
ਹਾਂ, ਸਿੱਖ ਕਮਿਊਨਿਟੀ ਔਰ ਚੜ੍ਹਦੀ ਕਲਾ ਵਾਲੀ ਸਿੱਖ ਕਮਿਊਨਿਟੀ ਹੈ, ਬਹੁਤ ਚੜ੍ਹਦੀ ਕਲਾ 'ਚ ਹੈ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਇਸ ਗੱਲ ਦੀ।
ਸਿੱਖ ਕਮਿਊ ਜੀ। ਜੀ। ਅੱਛਾ, ਉਸ ਤੋਂ ਬਾਅਦ ਕੋਈ ਤੁਹਾਨੂੰ ਐਡਵਾਈਜ਼ਰੀ ਵਗੈਰਾ ਜਾਰੀ ਹੋਈ ਹੈ ਇਸ ਹਮਲੇ ਤੋਂ ਬਾਅਦ?
ਹਾਂਜੀ।
ਕਿਸ ਤਰ੍ਹਾਂ ਦਾ ਮਾਹੌਲ ਹੈ, ਪ੍ਰਸ਼ਾਸਨ ਕਿਸ ਤਰ੍ਹਾਂ ਦੇ ਨਾਲ?
ਨਹੀਂ, ਐਡਵਾਈਜ਼ ਐਡਵਾਈਜ਼ਰੀ ਤੇ ਚਲੋ ਇਸ ਤਰੀਕੇ ਬਈ ਸਾਨੂੰ ਐਡਵਾਈਜ਼ਰੀ ਇਹ ਹੋਇਆ ਕਿ ਅਸੀਂ ਆਪ ਹੀ ਅਪੀਲਾਂ ਕੀਤੀ, ਅਪੀਲ ਕੀਤੀ ਹੈ ਲੋਕਾਂ ਨੂੰ ਕਿ ਬਈ ਘਰਾਂ ਦੇ ਅੰਦਰ ਹੀ ਰਹੋ, ਕੋਸ਼ਿਸ਼ ਕਰੋ ਕਿ ਅਗਰ ਡਬਲ ਸਟੋਰੀ ਹੈ ਤਾਂ ਥੱਲੇ ਵਾਲੇ ਗਰਾਊਂਡ ਫਲੋਰ 'ਤੇ ਰਹੋ। ਇਸ ਕਿਸਮ ਦੀ ਜਿਹੜੀਆਂ ਇੰਸਟਰਕਸ਼ਨਸ ਹੋਈਆਂ ਵੀ ਹਨ, ਅਸੀਂ ਖੁਦ ਵੀ ਮੀਟਿੰਗਸ ਦੇ ਦੌਰਾਨ ਵੀ ਔਰ ਆਪਣੇ ਗੁਰਦੁਆਰਿਆਂ ਵਿੱਚ ਵੀ ਅਨਾਉਂਸਮੈਂਟ ਕੀਤੀ ਹੈ ਇਸ ਕਿਸਮ ਦੀ ਕਿ ਆਪਣੀ ਸੇਫਟੀ ਕਰਨ ਦੀ ਕੋਸ਼ਿਸ਼ ਕਰੋ, ਬਾਹਰ ਅਨਨੈਸੈਸਰਲੀ ਬਾਹਰ ਨਾ ਨਿਕਲੋ, ਕਿਸੇ ਕਿਸਮ ਦੀ ਗੈਦਰਿੰਗ ਜ਼ਿਆਦਾ ਨਾ ਕਰੋ।
ਜੀ ਜੀ। ਹੂੰ
ਔਰ ਇਸ ਲਈ ਹੁਣ ਅਸੀਂ ਮੈਂ ਸੰਸਕਾਰ ਤੇ ਆਏ ਦਾ ਸੰਸਕਾਰ ਕਰਵਾ ਰਹੇ ਹਾਂ ਅਸੀਂ, ਇਸ ਦੇ ਦੋ ਡੈਡ ਬਾਡੀਜ਼ ਦਾ ਸੰਸਕਾਰ ਹੋ ਰਿਹਾ, ਇੱਕ ਭਾਈ ਅਮਰੀਕ ਸਿੰਘ ਜੀ ਦਾ ਔਰ ਇੱਕ ਇੱਕ ਰਣਜੀਤ ਸਿੰਘ ਜੀ ਦਾ।
ਹੂੰ ਜੀ
ਇਹਨਾਂ ਦੋਵਾਂ ਵਿਅਕਤੀਆਂ ਦਾ ਸੰਸਕਾਰ, ਮੈਂ ਇਸ ਸੰਸਕਾਰ ਉੱਪਰ ਹੀ ਹਾਂ ਤੇ ਦੋਵਾਂ ਬੰਦਿਆਂ ਦੀ ਫੈਮਿਲੀਜ਼ ਵਗੈਰਾ ਜਿਹੜੀ ਇੰਟੀਮੇਟ ਪਹੁੰਚੀ ਦੀਆਂ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਸੰਸਕਾਰ ਹੋ ਜਾਏ ਔਰ ਅਸੀਂ ਬਾਹਰ ਹੋ ਜਾਈਏ।
ਜੀ। ਤਾਂ ਉਸ ਤੋਂ ਬਾਅਦ ਇੱਧਰ ਅ, ਕੋਈ ਐਕਟੀਵਿਟੀ ਆਰਮੀ ਦੀ ਵਧੀ ਹੈ, ਮਤਲਬ ਅ, ਤੁਹਾਡੀ ਪ੍ਰੋਟੈਕਸ਼ਨ ਦੇ ਵਾਸਤੇ ਇਸ ਵੇਲੇ ਅ, ਕੀ ਕੁਝ?
ਆਰਮੀ ਦੀ ਐਕਟੀਵਿਟੀ ਕਾਫੀ ਅਰਸੇ ਆਰਮੀ ਦੀ ਐਕਟੀਵਿਟੀ ਕਾਫੀ ਅਰਸੇ ਤੋਂ ਚੱਲ ਰਹੀ ਹੈ ਇੱਥੇ, ਮਤਲਬ ਕਾਫੀ ਆਰਮੀ ਬੜੀ ਅੱਛੀ ਸਟਰੋਂਗ ਹੈ, ਵੈਲ ਅਲਰਟ ਹੈ ਬਿਲਕੁਲ।
ਜੀ ਜੀ
ਲੇਕਿਨ ਕ੍ਰਾਸ ਬਾਰਡਰ ਸ਼ੈਲਿੰਗ ਜਿਹੜੀ ਹੈ, ਫਿਰ ਉਹ ਤਾਂ ਕਿਸੇ ਨੂੰ ਨਹੀਂ ਨਾ ਦੇਖਦੀ ਕਿਸੇ ਚੀਜ਼ ਨੂੰ ਵੀ।
ਜੀ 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 ਬਿਲਕੁਲ।
ਤੇ ਹਾਂਜੀ, ਠੀਕ ਹੈ, ਠੀਕ।
ਅੱਛਾ, ਕੀ ਸੋਚਿਆ ਜਾ ਰਿਹਾ ਇਸ ਵੇਲੇ? ਅ, ਮ- ਜੇਕਰ ਆਪਾਂ ਕਮਿਊਨਿਟੀ ਦੀ ਗੱਲ ਕਰੀਏ ਜਾਂ ਟੋਟਲ ਲੋਕਾਂ ਦੀ ਗੱਲ ਕਰੀਏ, ਲੋਕ ਸਹਿਮ ਦੇ ਵਿੱਚ ਨੇ, ਚੜ੍ਹਦੀ ਕਲਾ
ਨੈਕਸਟ ਨੈਕਸਟ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਪੈਨਿਕ ਹੈ, ਬਹੁਤ ਜ਼ਿਆਦਾ ਪੈਨਿਕ ਹੈ ਔਰ ਲਗਭਗ ਸੱਤਰ ਪਰਸੈਂਟ ਲੋਕੀ ਇੱਥੋਂ ਮਾਈਗ੍ਰੇਟ ਕਰ ਗਏ ਨੇ। ਹਾਂ, ਕਾਫੀ। ਹਾਂ,
ਇਸ ਹਫ਼ਤੇ ਤੋਂ ਬਾਅਦ?
ਇਸ ਹਾਦਸੇ ਤੋਂ ਬਾਅਦ ਹਾਦਸੇ ਤੋਂ ਬਾਅਦ ਕੁਝ ਲੋਕਾਂ ਨੇ ਪਹਿਲੇ ਵੀ ਕਰ ਲਿਆ ਤੇ ਕੁਝ ਲੋਕਾਂ ਨੇ ਇਮੀਡੀਏਟਲੀ ਹਾਦਸੇ ਤੋਂ ਬਾਅਦ ਵੀ ਇੱਥੋਂ ਮਾਈਗ੍ਰੇਟ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਕੋਲ ਆਪਣੇ ਕਨਵੈਂਸ ਵਗੈਰਾ ਆਏ ਸਨ, ਉਹਨਾਂ ਨੇ ਇੱਥੋਂ ਨਿਕਲਣ ਦੀ ਕੋਸ਼ਿਸ਼ ਕੀਤੀ।
ਜੀ। ਠੀਕ ਹੈ, ਬਹੁਤ ਧੰਨਵਾਦ ਅ, ਅ, ਤੁਹਾਡਾ ਗੱਲਬਾਤ ਕਰਨ ਲਈ ਔਰ ਪੂਰੀ ਜਾਣਕਾਰੀ ਦੇਣ ਲਈ ਜੀ, ਸ਼ੁਕਰੀਆ।
Thank you, ਸ਼ੁਕਰੀਆ, ਸ਼ੁਕਰੀਆ।